ਦੋਸਤੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਰੌਲਾ ਰੱਪਾ ਪਿੰਡਾਂ 'ਚ ਪੈਣਾ ਸ਼ੁਰੂ ਹੋ ਗਿਆ। ਤੁਹਾਨੂੰ ਪਤਾ ਕਿ ਬਹੁਤੇ ਪਿੰਡਾਂ ਦੇ ਵਿੱਚ ਸਰਬਸਹਿਮਤੀ ਹੋਈ ਹੈ ਪੰਚਾਇਤ ਦੇ ਲਈ, ਲੇਕਿਨ ਬਹੁਤੇ ਪਿੰਡਾਂ ਦੇ ਵਿੱਚ ਗੇਅਰ ਫਸ ਗਏ। ਕਈ ਵਾਰ ਕਿਸੇ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਇੱਕ ਦੋ ਬੰਦਿਆਂ ਨੇ ਹੀ ਗੇਅਰ ਫਸਾ ਦਿੱਤੇ। ਐਵੇਂ ਦੀ ਇੱਕ ਮਾਮਲਾ ਸਾਹਮਣੇ ਆਇਆ ਪਿੰਡ ਦਰਿਆਪੁਰ ਕਲਾਂ ਦੇ ਵਿੱਚ। ਉੱਥੇ ਇੱਕ ਮੈਂਬਰ ਸਹਿਮਤੀ ਦੇ ਨਾਲ ਨਹੀਂ ਬਣ ਸਕਿਆ, ਉੱਥੇ ਗੇਅਰ ਫਸ ਗਏ ਤੇ ਉੱਥੇ ਕੀ ਘਟਨਾਕ੍ਰਮ ਹੋਇਆ ਤੇ ਆਖਿਰਕਾਰ ਕਿਵੇਂ ਸਰਬਸਹਿਮਤੀ ਜਮਾਂ ਅਖੀਰ ਤੇ ਆ ਕੇ ਬਣੀ ਹੈ, ਇਹ ਸਾਰਾ ਕੁਝ ਦੱਸਣਗੇ ਪੰਕਜ ਜੀ। ਪੰਕਜ ਜੀ, ਦੱਸੋ ਹੋਇਆ ਕੀ ਪਿੰਡ ਦੇ ਵਿੱਚ?
ਕਮਲ ਜੀ, ਪਿੰਡ ਦੇ ਵਿੱਚ ਹੋਇਆ ਸੀ ਕਿ ਪਿੰਡ ਦਰਿਆਪੁਰ ਦੇ ਵਿੱਚ ਸੱਤ ਮੈਂਬਰ ਚੁਣਨੇ ਸਨ, ਇੱਕ ਸਰਪੰਚ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਸਹਿਮਤੀ ਦੇ ਨਾਲ ਛੇ ਮੈਂਬਰ ਚੁਣੇ ਜਾ ਚੁੱਕੇ ਸਨ ਔਰ ਇੱਕ ਸਰਪੰਚ ਚੁਣਿਆ ਜਾ ਚੁੱਕਿਆ ਸੀਗਾ।
ਹੂੰ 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 ਹੂੰ
ਲੇਕਿਨ ਇੱਕ ਵਾਰਡ ਦੇ ਵਿੱਚ ਇੱਕ ਦੋ ਮੈਂਬਰਾਂ ਦਾ ਆਪਸ ਦੇ ਵਿੱਚ ਤੇ ਉਹ ਫਸ ਗਿਆ, ਪੇਚ ਫਸ ਗਿਆ ਵੀ ਉੱਥੇ ਸਹਿਮਤੀ ਨਹੀਂ ਪਈ ਹੋਈ।
ਫਸ ਗਏ, ਫਸ ਗਏ ਗੇਅਰ। ਹਾਂ ਹਾਂ ਨਹੀਂ ਹੋਈ।
ਲੇਕਿਨ ਉਸ ਤੋਂ ਬਾਅਦ ਪਿੰਡ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਦੇ ਬਣਾ ਕੇ ਸਹਿਮਤੀ ਕਰਕੇ ਉੱਥੇ ਵੋਟਾਂ ਤੋਂ ਪਹਿਲਾਂ ਬੋਲਾ ਕਿ ਵੋਟਾਂ ਪੰਦਰਾਂ ਤਰੀਕ ਨੂੰ ਪੈਣੀਆਂ ਨੇ, ਲੇਕਿਨ ਉਹਨਾਂ ਤੋਂ ਪਹਿਲੇ ਪਿੰਡ ਨੇ ਇੱਕ ਨਿਵੇਕਲੀ ਪਹਿਲ ਕੀਤੀ ਹੈ।
ਹੂੰ ਹੂੰ ਹੂੰ
ਮੇਰੇ ਖਿਆਲ 'ਚ ਪੰਜਾਬ ਦੇ ਵਿੱਚ ਪਹਿਲੀ ਪਹਿਲ ਹੋਊਗੀ, ਪਹਿਲੀ ਵਾਰ ਹੋਇਆ ਇਸ ਤਰ੍ਹਾਂ ਕਿ ਪਿੰਡ ਦੇ ਵਿੱਚ ਸਹਿਮਤੀ ਬਣਾ ਕੇ ਇਹ ਸਹਿਮਤੀ ਬਣਾਈ ਗਈ ਕਿ ਦੋ ਬਕਸੇ ਰੱਖ ਕੇ ਵਿੱਚ ਪਰਚੀਆਂ ਪਾ ਕੇ ਬੰਦਾ ਚੁਣਿਆ ਜਾਏਗਾ।
ਪਹਿਲੀ ਵਾਰ ਹੋਇਆ। ਅੱਛਾ, ਹੋ ਹੋਇਆ ਕੀ ਹੋਇਆ ਕੀ? ਅੱਛਾ।
ਉਹਨਾਂ ਚੋਂ ਇੱਕ ਮੈਂਬਰ ਜਿਹਨਾਂ ਜਿਨ੍ਹਾਂ ਦੇ ਵਿੱਚ ਇੱਕ ਵਾਰਡ ਦੇ ਵਿੱਚ ਵੋਟਾਂ ਸੀਗੀਆਂ ਇੱਕ ਸੌ ਤਰਵੰਜਾ, ਠੀਕ ਹੈ ਜੀ, ਤਰਵੰਜਾ ਵੋਟਾਂ ਸੀ।
ਹੂੰ ਹੂੰ
ਉਸ ਵੇਲੇ ਪੋਲਿੰਗ ਕਰਾ ਕੇ ਇੱਕ ਸੌ ਇਕਵੰਜਾ ਵੋਟਾਂ ਪੋਲ ਪੋਲ ਹੋਈਆਂ, ਜਿਨ੍ਹਾਂ ਦੇ ਵਿੱਚੋਂ ਚੁਰਾਨਵੇਂ ਵੋਟਾਂ ਰਘਵੀਰ ਸਿੰਘ ਨੂੰ ਪਈਆਂ।
ਹੂੰ ਅੱਛਾ।
ਰਘਵੀਰ ਸਿੰਘ ਨੂੰ ਜੇਤੂ ਕਰਾਰ ਦਿੱਤਾ ਗਿਆ। ਵੋਟਾਂ ਪੈਣ ਤੋਂ ਪਹਿਲਾਂ ਸਹਿਮਤੀ ਬਣਾਈ ਗਈ, ਜੋ ਨਵੇਂ ਸਰਪੰਚ ਚੁਣੇ ਗਏ ਸਨ ਜਸਪਾਲ ਸਿੰਘ ਜੀ, ਉਹਨਾਂ ਦੀ ਨਿਗਰਾਨੀ ਔਰ ਨੰਬਰਦਾਰ ਬਰਖਾ ਸਿੰਘ ਦੀ ਨਿਗਰਾਨੀ ਦੇ ਵਿੱਚ ਦੇ ਵਿੱਚ ਵੋਟਾਂ ਤੋਂ ਪਹਿਲਾਂ।
ਹੂੰ ਹੂੰ ਯਾਨੀ ਕਿ ਇਹ ਕਹਿ ਸਕਦੇ ਹਾਂ ਵੀ ਵੋਟਾਂ ਤੋਂ ਪਹਿਲਾਂ ਵੋਟਾਂ ਹੋ ਗਈਆਂ, ਪਿੰਡ ਨੇ ਆਪਣੇ ਪੱਧਰ ਤੇ VOTING ਕਰਵਾ ਕੇ, ਕਿਉਂਕਿ ਇੱਕ ਮੈਂਬਰ ਦਾ ਪੇਚ ਫਸਿਆ ਸੀ ਤੇ ਉਸ ਦੀ ਵੀ ਸੰਤੁਸ਼ਟੀ ਕਰਾਈ ਗਈ ਹੈ ਤੇ ਅ, ਪਿੰਡ ਨੇ ਆਪਣੇ ਲੈਵਲ ਤੇ ਉਹ ਜਿਹੜੀ VOTING ਕਰਾਈ ਹੈ, ਬਕਸਾ ਰੱਖ ਕੇ ਪਰਚੀਆਂ ਪਾਈਆਂ ਨੇ ਤੇ ਉਹ ਜਿਹੜਾ ਪੇਚ ਕਲੀਅਰ ਕੀਤਾ ਤਾਂ ਕਿ ਸਰਕਾਰ ਵੱਲੋਂ ਮਿਲਣ ਵਾਲੀ ਸਹੂਲਤ ਪਿੰਡ ਨੂੰ ਮਿਲ ਸਕੇ, ਪਿੰਡ ਨੂੰ ਕੁਝ ਲਾਹਾ ਮਿਲ ਸਕੇ, ਹੈ ਨਾ?
ਹਾਂ, ਇਹ ਇੱਕ ਨਿਵੇਕਲੀ ਪਹਿਲ ਹੈ ਕਿ ਇੱਕ ਤਾਂ ਖਰਚੇ ਤੋਂ ਉਹ ਹੋਇਆ, ਆਪਸ ਦੇ ਵਿੱਚ ਪਿੰਡ ਦੇ ਵਿੱਚ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਵੋਟਾਂ ਦੇ ਵਿੱਚ ਲੜਾਈਆਂ ਝਗੜੇ ਬਹੁਤ, ਪਰ ਇਹ ਪਿੰਡ ਦੇ ਇੱਕ ਨਿਵੇਕਲੀ ਪਹਿਲ ਕੀਤੀ ਹੈ ਕਿ ਆਪਸ ਦੇ ਵਿੱਚ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਹੀ ਵੋਟਾਂ ਵੀ ਪਵਾ ਲਈਆਂ ਔਰ ਮੈਂਬਰ ਵੀ ਚੁਣ ਲਿਆ ਔਰ ਸਰਕਾਰ ਦਾ ਖਰਚਾ ਵੀ ਬਚਾਤਾ।
ਵਧੀਆ ਗੱਲ। ਹੂੰ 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 ਜੀ।
ਤੇ ਇਹ
ਹਾਲਾਂਕਿ ਅ, ਨਾਮਜ਼ਦਗੀਆਂ ਭਰੀਆਂ ਜਾ ਚੁੱਕੀਆਂ ਸੀ, ਬਾਕੀ ਸਾਰੀ ਕਾਰਵਾਈ ਹੋ ਚੁੱਕੀ ਸੀ, ਲੇਕਿਨ ਇਸ ਦਰਮਿਆਨ ਪਿੰਡ ਨੇ ਇਹ ਪਹਿਲ ਕੀਤੀ ਹੈ ਤਾਂ ਵਧੀਆ ਗੱਲ ਹੈ। ਅਗਰ ਕਿਸੇ ਹੋਰ ਪਿੰਡ ਦੇ ਵਿੱਚ ਵੀ ਐਂ ਹੋ ਸਕਦਾ ਤਾਂ ਬਹੁਤ ਹੀ ਅੱਛੀ ਗੱਲ ਹੈ, ਤਾਂ ਪਿੰਡ ਵਧਾਈ ਦਾ ਪਾਤਰ ਹੈ। ਤੇ ਹੁਣ ਆਪਾਂ ਅਸਲ 'ਚ ਹੋਇਆ ਕੀ, ਪ੍ਰੋਪਰ ਰਿਪੋਰਟ ਆਪਾਂ ਦੇਖਦੇ ਹਾਂ।
ਹਾਂਜੀ, ਕੀ ਨਾਮ ਆਪਣਾ?
ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਤੁਸੀਂ ਪਿੰਡ ਦੇ ਵਿੱਚ VOTING ਕਰਵਾਈ ਆ, ਆਪਣੇ ਪੱਧਰ ਤੇ VOTING ਕਰਵਾਈ ਆ, ਕੀ ਮੈਸੇਜ ਹੈ ਦੇਣਾ ਚਾਹੁੰਦੇ ਹੋ ਇਹਦਾ?
ਸਾਢੇ ਛੇ ਵਾਰਡਾਂ ਦੇ ਸਰਬਸੰਮਤੀ ਹੋ ਗਈ ਸੀ ਪਹਿਲਾਂ, ਇੱਕ ਵਾਰਡ ਰਹਿ ਗਿਆ ਸੀਗਾ। ਇਹਦੀ ਅਸੀਂ ਪਿੰਡ 'ਚ ਆਪ ਹੀ VOTING ਕਰਾ ਕੇ ਮਤਲਬ ਆਪਦੇ ਪੱਧਰ ਤੇ ਵੀ ਸਰਕਾਰ ਦਾ ਖਰਚਾ ਬਚਾਉਣ ਤੇ ਨਾਲੇ ਭਾਈਚਾਰਕ ਸਾਂਝ ਰੱਖਣ ਦੇ ਮਾਰੇ ਨੇ ਅੱਜ ਆਪ VOTING ਕਰਾ ਕੇ ਸ- ਮਤਲਬ ਮੈਂਬਰ ਚੁਣ ਲਏ।
ਤੇ ਅੱਜ ਫਿਰ ਜਿਹੜੇ ਦੋਨਾਂ ਦੇ ਸਹਿਮਤੀ ਨਾਲ ਹੀ VOTING ਕਰਵਾਈ ਹੈ?
ਹਾਂਜੀ ਹਾਂ, ਸਹਿਮਤੀ ਨਾਲ ਕਰਾਈ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਂ ਰਘਵੀਰ ਸਿੰਘ ਹੈ ਜੀ।
ਰਘਵੀਰ ਸਿੰਘ ਜੀ, ਤੁਸੀਂ ਤੁਹਾਡੇ ਪਿੰਡਾਂ 'ਚ ਆਪਣੇ ਆਪਣੇ ਪੱਧਰ ਤੇ ਚੋਣ ਕਰਵਾਈ ਹੈਗੀ, ਕਿਸ ਤਰ੍ਹਾਂ ਤੁਸੀਂ ਇਹਦਾ ਜਿਹੜਾ ਚੋਣ ਦਾ ਨ- ਨਤੀਜਾ ਕੀਤਾ ਹੈਗਾ?
ਅ- ਇਹ ਸਾਡੇ ਜਸਪਾਲ ਸਿੰਘ ਸਰਪੰਚ, ਸਾਰੀ ਪ- ਪੰਚਾਇਤ ਸੰਮਤੀ ਨਾਲ ਚੁਣੀ ਗਈ ਸੀ ਜੀ, ਤੇ ਇੱਕ ਵਾਰਡ ਦੇ ਵਿੱਚ ਸਾਡੀ VOTING ਹੋਈ ਆ, ਉਹ ਵੀ ਸਹਿਮਤੀ ਨਾਲ ਹੋਈ ਆ। ਉਸ ਵਿੱਚ ਚੁਰਾਨਵੇਂ ਵੋਟਾਂ ਰਘਵੀਰ ਸਿੰਘ ਨੂੰ ਪਈਆਂ ਨੇ, ਸਤਵੰਜਾ ਵੋਟਾਂ ਲਛਮਣ ਸਿੰਘ ਨੂੰ ਪਈਆਂ ਨੇ। ਅਸੀਂ ਅੱਗੇ ਤੋਂ ਇਹੀ ਮੈਸੇਜ ਦਿੰਦੇ ਹਾਂ ਵੀ ਸਾਡੇ ਪਿੰਡ ਦੀ ਪਰਿਵਾਰਕ ਸਾਂਝ ਬਣੀ ਰਹੇ ਤੇ ਸਰਬਸੰਮਤੀ ਹੁੰਦੀ ਰਹੇ।
ਸਾਡਾ ਪਿੰਡ ਜੀ ਦਰਿਆਪੁਰ ਹੈ ਤੇ ਅਸੀਂ ਨਾ ਜੀ ਆਪਣੇ ਸਾਡੇ ਇੱਕ ਵਾਰਡ ਨੰਬਰ ਦੇ ਵਿੱਚ ਦੋ ਕੈਂਡੀਡੇਟ ਖੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਉਹਨਾਂ ਦੀ ਅੱਜ ਆਪਦੇ ਪਿੰਡ ਤੌਰ ਤੇ VOTING ਕਰਵਾ ਕੇ ਤੇ ਉਹਨਾਂ ਤੇ ਜੋ ਜਿਹੜੇ ਮ- ਮਤਲਬ ਲੋਕਾਂ ਨੇ ਪਾਸਵਾ ਦਿੱਤਾ, ਉਹਨੂੰ ਅਸੀਂ ਨੇ ਮਤਲਬ ਮੈਂਬਰ ਚੁਣ ਲਿਆ ਗਿਆ। ਇੱਕ ਰਘਵੀਰ ਸਿੰਘ ਨੇ ਤੇ ਦੂਜਾ ਲਛਮਣ ਸਿੰਘ ਸੀਗੇ। ਲਛਮਣ ਸਿੰਘ ਨੂੰ ਪਈਆਂ ਸੀਗੀਆਂ ਸਤਾਨਵੇਂ ਸਤਵੰਜਾ ਵੋਟਾਂ ਤੇ ਰਘਵੀਰ ਸਿੰਘ ਨੂੰ ਪਈਆਂ ਚੁਰਾਨਵੇਂ ਵੋਟਾਂ। ਕੁੱਲ ਵੋਟ ਹੋਈ ਸੀਗੀ ਇੱਕ ਸੌ ਇਕਵੰਜਾ ਵੋਟਾਂ ਪੋਲ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਹੁਣ ਰਘਵੀਰ ਸਿੰਘ ਮੈਂਬਰ ਚੁਣ ਲਏ ਗਏ ਨੇਗੇ। ਤੇ ਆਪਣੇ ਛੇ ਨੰਬਰ ਵਾਰਡਾਂ ਦੇ ਵਿੱਚ ਪਹਿਲਾ ਮੈਂਬਰ ਸਾਡੇ ਸਰਬਸੰਮਤੀ ਨਾਲ ਚੁਣੇ ਗਏ ਸੀਗੇ ਤੇ ਸਰਪੰਚ ਜਸਪਾਲ ਸਿੰਘ ਚੁਣੇ ਗਏ ਨੇ ਜੀ ਸਰਬਸੰਮਤੀ ਨਾਲ। ਤੇ ਮੈਂਬਰਾਂ ਦੇ ਨਾਮ ਨੇ ਸਾਡੇ ਜੋ ਪਹਿਲਾਂ ਚੁਣੇ ਗਏ ਨੇਗੇ ਛੇ ਵਾਰਡ ਨੰਬਰ ਦੇ ਵਿੱਚ, ਚਾਰ ਦੇ ਵਿੱਚ ਵੀਰਪਾਲ ਕੌਰ, ਪੰਜ ਦੇ ਵਿੱਚ ਵੀਰਪਾਲ ਕੌਰ, ਸੱਤ ਦੇ ਵਿੱਚ ਬਖਸ਼ੀਸ਼ ਸਿੰਘ ਤੇ ਛੇ ਦੇ ਵਿੱਚ ਵੀਰਪਾਲ ਕੌਰ, ਛੇ ਛੇ ਚ ਸੁਖਵਿੰਦਰ ਸਿੰਘ ਹੈ ਜੀ ਤੇ ਇੱਕ ਆਪਣਾ ਵੀਰਪਾਲ ਕੌਰ ਹੋਰ ਨੇਗੇ ਤੇ ਇੱਕ ਨੰਬਰ ਵਾਰਡ ਚ ਰਘਵੀਰ ਸਿੰਘ ਨੇ ਜੀ।
ਮੈਂ ਬਰਕਾ ਸਿੰਘ ਨੰਬਰਦਾਰ। ਸਾਡੇ ਪਿੰਡ ਦੇ ਛੇ ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਇਹ ਦੋ ਮੈਂਬਰਾਂ ਦਾ ਮਾੜਾ ਜਿਹਾ ਆਪਸ ਦੇ ਵਿੱਚ ਡਿਸਪਿਊਟ ਜਿਹਾ ਸੀ, ਬਸ ਉਹਦਾ ਸੈਟੀਸਫਾਈ ਕਰਨ ਵਾਸਤੇ ਅਸੀਂ ਪਿੰਡ 'ਚ ਆਪਦੇ ਪੱਧਰ ਤੇ VOTING ਕਰੀਏ। ਉਹਦੇ ਨਾਲ ਨਾਲੇ ਸਰਕਾਰ ਦਾ ਖਰਚਾ ਬਚਦਾ ਹੈ, ਨਾਲੇ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਸਾਡੇ ਪਿੰਡ ਨੂੰ ਮਿਲਣਗੀਆਂ। ਇਸੇ ਕਰਕੇ ਅਸੀਂ ਆਪ 'ਚ ਬੈਠ ਕੇ ਦੋਨਾਂ ਦੀ ਸਹਿਮਤੀ ਨਾਲ ਇੱਕ ਮੈਂਬਰ ਨੂੰ ਚੁਣਿਆ ਗਿਆ ਔਰ ਰਘਬੀਰ ਸਿੰਘ ਮਤਲਬ ਸਾਡੇ ਸਰਪੰਚ ਮੈਂਬਰ ਬਣਾਏ ਗਏ। ਸਰਪੰਚ ਦੀ ਸਾਡੇ ਸਰਬਸੰਮਤੀ ਨਾਲ ਚੋਣ ਹੋ ਗਈ ਸੀ ਪਹਿਲਾਂ ਜੀ।
ਕਿੰਨੀ ਵੋਟ ਟੋਟਲ ਵੋਟ ਹੈ ਜਿਹੜੀ ਅੱਜ ਪਈ ਹੈ?
ਅੱਜ ਇੱਕ ਸੌ ਇਕਵੰਜਾ ਵੋਟਾਂ ਨੇ।